ਗੁਰੂ ਪਿਆਰਿਓ, ਬਹੁਤ ਸਾਰੀ ਸੰਗਤ ਦਾ ਇਹ ਸਵਾਲ ਆ ਤੇ ਇੱਕ ਉਹਨਾਂ ਨੂੰ ਪਰੇਸ਼ਾਨੀ ਵੀ ਆ ਕਿ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਮਹਾਂਪੁਰਖ ਜਿਹੜੇ ਹੁੰਦੇ ਆ, ਉਹਨਾਂ ਦੇ ਬਚਨ, ਉਹਨਾਂ ਦੀਆਂ ਜੁਗਤੀਆਂ, ਉਹਦੇ ਨਾਲ ਜਿਹੜਾ ਔਖਾ ਕਾਰਜ ਆ ਇਹ ਸੌਖਾ ਹੋ ਜਾਂਦਾ। ਦੇਖੋ ਜੀ, ਜਿਹੜੇ ਮਹਾਂਪੁਰਖ ਹੁੰਦੇ ਆ ਰੱਬ ਦੇ ਪਿਆਰੇ, ਉਹ ਆਪਾਂ ਨੂੰ ਉਪਦੇਸ਼ ਦਿੰਦੇ ਆ, ਜੁਗਤੀ ਦੱਸਦੇ ਆ, ਉਹਦੇ ਨਾਲ ਕੀ ਹੁੰਦਾ, ਔਖਾ ਕੰਮ ਸੌਖਾ ਹੋ ਜਾਂਦਾ। ਦੇਖੋ, ਜੇ ਲੋਹੇ ਨੂੰ ਜੰਗਾਲ ਲੱਗਾ ਹੋਵੇ, ਉਹ ਸੋਨਾ ਕਿਵੇਂ ਬਣੇ? ਜਿੰਨਾ ਚਿਰ ਮਨ ਮੈਲਾ ਅਸਰ ਨਹੀਂ ਹੋਵੇਗਾ। ਮਹਾਂਪੁਰਖਾਂ ਦਾ ਕੰਮ ਹੁੰਦਾ ਕਮਾਈ ਕਰਕੇ ਉਪਦੇਸ਼ ਦੇਣਾ, ਅਮਲ ਕਰਨਾ ਜਗਿਆਸੂਆਂ ਦਾ ਕੰਮ ਆ। ਤਾਂ ਆਓ ਜੀ ਆਪਾਂ ਸਮਝਦੇ ਹਾਂ ਉਹ ਪੰਜ ਜੁਗਤੀਆਂ ਕਿਹੜੀਆਂ ਨੇ। ਜਿਹੜੇ ਲੋਕਾਂ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਉਹ ਹੁਣ ਉੱਠਣ ਲੱਗ ਜਾਣਗੇ। ਬਾਬਾ ਨੰਦ ਸਿੰਘ ਜੀ ਕੋਲ ਕੋਈ ਸੱਜਣ ਆਇਆ, ਆ ਕੇ ਬੇਨਤੀ ਕੀਤੀ, ਮਹਾਂਪੁਰਖੋ, ਰੱਬ ਦੇ ਪਿਆਰਿਓ, ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਕੀ ਕਰਾਂ, ਮੈਨੂੰ ਕੀ ਕਰਨਾ ਚਾਹੀਦਾ? ਮਹਾਂਪੁਰਖਾਂ ਨੇ ਕਿਹਾ, ਪੰਜ ਗੱਲਾਂ ਸਾਡੀਆਂ ਯਾਦ ਰੱਖਣਾ, ਅੰਮ੍ਰਿਤ ਵੇਲੇ ਉੱਠਣਾ ਬਹੁਤ ਆਸਾਨ ਹੋ ਜਾਵੇਗਾ, ਸੌਖਾ ਹੋ ਜਾਵੇਗਾ। ਸਭ ਤੋਂ ਪਹਿਲੀ ਗੱਲ, ਅੰਮ੍ਰਿਤ ਵੇਲੇ ਉੱਠਿਆ ਕਿਉਂ ਨਹੀਂ ਜਾਂਦਾ, ਅੰਮ੍ਰਿਤ ਵੇਲਾ ਸੰਭਾਲਿਆ ਕਿਉਂ ਨਹੀਂ ਜਾਂਦਾ? ਜਵਾਬ ਇੱਕ ਆ, ਤੁਸੀਂ ਸੌਣ ਵੇਲਾ ਨਹੀਂ ਸੰਭਾਲਦੇ। ਦੇਖੋ, ਜਿਹਨੇ ਸੌਣ ਵੇਲਾ ਨਹੀਂ ਸੰਭਾਲਿਆ, ਉਹ ਅੰਮ੍ਰਿਤ ਵੇਲਾ ਕਿਵੇਂ ਸੰਭਾਲੂਗਾ? ਵਕਤ ਵਿਚਾਰੇ ਸੋ ਬੰਦਾ ਹੋਏ। ਗੁਰਮੁਖੋ, ਜਿਹੜੇ ਸਮੇਂ ਦੀ ਕਦਰ ਕਰਦੇ ਆ, ਉਹੀ ਅਸਲ ਵਿੱਚ ਬੰਦੇ ਨੇ। ਕੁਝ ਲੋਕ ਹੁੰਦੇ ਆ ਜਿਹੜੇ ਰਾਤ ਨੂੰ ਸਮੇਂ ਸਿਰ ਨਹੀਂ ਸੌਂਦੇ, ਉਹਨਾਂ ਦੀ ਨੀਂਦ ਪ੍ਰਕਿਰਤੀ ਅਨੁਸਾਰ ਕੁਦਰਤੀ ਨਹੀਂ ਹੁੰਦੀ, ਉਹ ਬਹੁਤ ਦੇਰ ਕਰ ਦਿੰਦੇ ਆ ਸੌਣ ਵਿੱਚ, ਫਿਰ ਸਵੇਰੇ ਉਹਨਾਂ ਤੋਂ ਕਿਵੇਂ ਉੱਠਿਆ ਜਾਵੇਗਾ? ਕਿਉਂਕਿ ਸਰੀਰ ਨੂੰ ਆਰਾਮ ਦੀ ਲੋੜ ਆ, ਇਸ ਕਰਕੇ ਤੇ ਆਰਾਮ ਪੂਰਾ ਹੁੰਦਾ ਨਹੀਂ, ਸਰੀਰ ਹੋਰ ਸੌਣਾ ਚਾਹੁੰਦਾ, ਮਨ ਫਿਰ ਜਿਹੜਾ ਹੈ ਭਾਵੇਂ ਉਹ ਕਹਿ ਦਿੰਦਾ ਵੀ ਹੋਰ ਸੌਂ ਜਾ, ਹੋਰ ਸੌਂ ਜਾ। ਦੂਜੇ ਪਾਸੇ ਸਾਡੇ ਆਤਮਾ ਦੀ ਇੱਛਾ ਹੁੰਦੀ ਆ, ਰੂਹ ਦੀ ਇੱਛਾ ਹੁੰਦੀ ਆ ਰੱਬੀ ਬਾਣੀ ਪੜ੍ਹੀ ਜਾਵੇ ਅੰਮ੍ਰਿਤ ਵੇਲੇ। ਪਰ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਜਿਹੜੇ ਰੱਬ ਦੀ ਬੰਦਗੀ ਕਰਨੀ ਆ, ਉਹਦਾ ਆਨੰਦ ਹੀ ਵੱਖਰਾ। ਤਾਂ ਮੁਸ਼ਕਲ ਇਹ ਪੈ ਰਹੀ ਆ ਵੀ ਸੌਣ ਵੇਲਾ ਸੰਭਾਲਣਾ ਪਊਗਾ, ਫਿਰ ਅੰਮ੍ਰਿਤ ਵੇਲਾ ਸੰਭਾਲਿਆ ਜਾਣਾ। ਪਹਿਲੀ ਜੁਗਤੀ ਤਾਂ ਇਹ ਆ, ਜਿਹੜੇ ਸੌਣ ਵੇਲਾ ਨਹੀਂ ਸੰਭਾਲ ਸਕਦੇ, ਭੁੱਲ ਜੋ ਕਿ ਉਹ ਕਦੇ ਅੰਮ੍ਰਿਤ ਵੇਲਾ ਸੰਭਾਲ ਲੈਣਗੇ। ਇਹ ਬੜੀ ਮੁਸ਼ਕਲ ਆ। ਇਹ ਆਦਤ ਜੇ ਪੱਕ ਚੁੱਕੀ ਆ, ਇਹਨੂੰ ਮਿਟਾਉਣਾ ਪਵੇਗਾ, ਸੌਣ ਵੇਲਾ ਸੰਭਾਲਣਾ ਪਵੇਗਾ ਜੀ। ਦੂਜੀ ਜੁਗਤੀ ਜਿਹੜੀ ਮਹਾਂਪੁਰਖਾਂ ਨੇ ਦੱਸੀ ਆ, ਰਾਤ ਨੂੰ ਸੌਣ ਤੋਂ ਪਹਿਲਾਂ ਜਿੰਨੀ ਭੁੱਖ ਹੋਵੇ ਉਦੋਂ ਭੁੱਖ ਰੱਖ ਕੇ ਘੱਟ ਛਕਣਾ।
ਕਈ ਵਾਰੀ ਸਾਨੂੰ ਦੋ ਰੋਟੀਆਂ ਦੀ ਭੁੱਖ ਹੁੰਦੀ ਆ, ਅਸੀਂ ਤਿੰਨ ਛਕ ਲੈਂਦੇ ਆ। ਇਹ ਮਹਾਂਪੁਰਖਾਂ ਦਾ ਬਚਨ ਆ, ਰੱਬ ਦੇ ਪਿਆਰਿਆਂ ਦਾ। ਸ਼ੇਖ ਫਰੀਦ, ਭਗਤ ਫਰੀਦ ਜੀ ਦਾ ਵੀ ਬਚਨ ਆ ਕਿ ਜਦੋਂ ਸਾਨੂੰ ਭੁੱਖ ਨਹੀਂ ਹੁੰਦੀ, ਉਦੋਂ ਜਿਹੜਾ ਅਸੀਂ ਭੋਜਨ ਖਾਂਦੇ ਆ, ਭੁੱਖ ਤੋਂ ਇੱਕ ਵੀ ਬੁਰਕੀ ਆਪਾਂ ਵੱਧ ਖਾ ਲਈਏ, ਉਹ ਰੋਗ ਬਣਦੀ ਆ। ਅੰਮ੍ਰਿਤ ਵੇਲੇ ਉੱਠਣ ਨਹੀਂ ਦਿੰਦੀ, ਸੋਗ ਵੀ ਬਣਦੀ ਆ। ਇਸ ਕਰਕੇ ਆਪਾਂ ਰਾਤ ਨੂੰ ਬਹੁਤ ਰੱਜ ਕੇ ਪ੍ਰਸ਼ਾਦਾ ਛਕਦੇ ਹਾਂ। ਵੈਸੇ ਵੀ ਸਾਨੂੰ ਪ੍ਰਸ਼ਾਦੇ ਦੀ ਮਰਿਆਦਾ ਦਾ ਨਹੀਂ ਪਤਾ। ਸਵੇਰ ਦਾ ਪ੍ਰਸ਼ਾਦਾ ਰਾਜੇ ਵਾਂਗ ਹੋਣਾ ਚਾਹੀਦਾ ਤੇ ਦੁਪਹਿਰ ਦਾ ਖਾਣਾ, ਜਿਹੜੇ ਮਨੋਵਿਗਿਆਨੀ ਆ, ਇਹ ਜਿਹੜੀ ਡਾਕਟਰੀ ਲਾਈਨ ਦੇ ਵਿੱਚ ਆ, ਉਹ ਇਸ ਤਰ੍ਹਾਂ ਕਹਿੰਦੇ ਆ ਵੀ ਜੇ ਤੁਸੀਂ ਆਪਣੇ ਮਨ ਨੂੰ, ਆਪਣੇ ਸਰੀਰ ਨੂੰ ਠੀਕ ਰੱਖਣਾ, ਦੁਪਹਿਰ ਦਾ ਖਾਣਾ ਰਾਣੀ ਵਾਂਗ, ਜਿਹੜਾ ਰਾਜਾ ਉਹਦੇ ਤੋਂ ਰਾਣੀ ਘੱਟ ਖਾਂਦੀ ਆ। ਰਾਤ ਦਾ ਖਾਣਾ ਤਾਂ ਮੰਗਤੇ ਵਾਂਗ, ਭਿਖਾਰੀ ਵਾਂਗ ਹੋਣਾ ਚਾਹੀਦਾ। ਤਾਂ ਮਹਾਂਪੁਰਖ ਕਹਿੰਦੇ ਆ ਭਾਈ ਰਾਤ ਨੂੰ ਸੌਣ ਤੋਂ ਪਹਿਲਾਂ ਜਿੰਨੀ ਕੁ ਭੁੱਖ ਹੋਵੇ ਉਦੋਂ ਥੋੜ੍ਹਾ ਜਿਹਾ ਪ੍ਰਸ਼ਾਦਾ ਘੱਟ ਛਕਿਆ ਕਰੋ, ਸਵੇਰ ਵੇਲੇ ਉੱਠਣਾ ਸੌਖਾ ਹੋ ਜਾਵੇਗਾ। ਇਹ ਜੁਗਤੀ ਆ, ਇਹ ਜਿਹੜੀ ਜ਼ੋਰ ਨਾ ਜੁਗਤੀ ਛੁੱਟੈ ਸੰਸਾਰ, ਇਹ ਜ਼ੋਰ ਦੇ ਨਾਲ ਨਹੀਂ, ਜੁਗਤਾ ਦੇ ਨਾਲ ਸੰਸਾਰ ਤੋਂ ਤਰਿਆ ਜਾਣਾ। ਉਹ ਜੁਗਤੀ ਕਿਹਨਾਂ ਕੋਲ ਹੁੰਦੀ ਆ? ਰੱਬ ਦੇ ਪਿਆਰਿਆਂ ਕੋਲ। ਸਿਮਰਨ ਹੁੰਦਾ, ਸਿਮਰਨ ਮਿਲਦਾ ਸਤ ਸੰਗਤ ਕਰਨ ਨਾਲ। ਸਤ ਸੰਗਤ ਮਿਲਾਉਂਦੀ ਆ ਮਹਾਂਪੁਰਸ਼ਾਂ ਨੂੰ। ਮਹਾਂਪੁਰਖ ਫੜਾਉਂਦੇ ਨੇ ਬਾਂਹ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੂੰ, ਤੇ ਗੁਰੂ ਨਾਨਕ ਦੇਵ ਜੀ ਮਿਲਾ ਦਿੰਦੇ ਆ ਨਿਰੰਕਾਰ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਲ। ਤਾਂ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਤਾਂ ਗੁਰਮੁਖੋ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਕੀ ਆ? ਮਹੌ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਉਹ ਰੱਬੀ ਬੋਲ, ਉਹ ਵਾਹਿਗੁਰੂ ਦਾ ਕੀਰਤਨ, ਉਹ gurmantar ਦਾ ਜਾਪ ਹੀ ਕਰਨਾ ਹੁੰਦਾ। ਤੇ ਹੁਣ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਭੁੱਖ ਰੱਖ ਕੇ ਪ੍ਰਸ਼ਾਦਾ ਛਕ ਕੇ ਦੇਖਿਓ, ਬੜੀ ਜਲਦੀ ਫਰਕ ਪੈ ਜਾਵੇਗਾ। ਅੰਮ੍ਰਿਤ ਵੇਲੇ ਉੱਠਣਾ ਆਸਾਨ ਹੋ ਜਾਵੇਗਾ, ਕਿਉਂਕਿ ਜਿਹੜਾ ਅੰਨ ਆ ਬਹੁਤਾ ਆਪਾਂ ਖਾ ਲਈਏ, ਆਲਸ ਪੈਦਾ ਕਰਦਾ, ਉੱਠਿਆ ਨਹੀਂ ਜਾਂਦਾ ਜੀ। ਅੱਗੇ ਤੀਜੀ ਜੁਗਤੀ ਜਿਹੜੀ ਆ, ਬਾਬਾ ਨੰਦ ਸਿੰਘ ਜੀ ਨੇ ਕਹਿਣਾ ਭਾਈ ਤੁਸੀਂ ਤੁਹਾਡੇ ਕੋਲ ਗੁਰੂ ਦਾ ਇਤਿਹਾਸ ਆ, ਪੜ੍ਹੋ ਮਹਾਰਾਜ ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸ, ਸਾਖੀਆਂ ਸੁਣੋ ਵੱਧ ਤੋਂ ਵੱਧ। ਦੇਖੋ ਅੰਮ੍ਰਿਤ ਵੇਲਾ ਮਹਾਰਾਜ ਨੇ ਖੁੰਝਣ ਨਹੀਂ ਦਿੱਤਾ। ਕਿੰਨੀ ਫੌਜ ਉਹਨਾਂ ਦੇ ਮਗਰ ਲੱਗੀ ਹੋਈ ਸੀ। ਸਰਸਾ ਨਦੀ ਦੇ ਕਿਨਾਰੇ ਆਸਾ ਜੀ ਦੀ ਵਾਰ ਮਹਾਰਾਜ ਨੇ ਆਖਿਆ ਗੁਰੂ ਕੇ ਸਿੰਘਾਂ ਨੂੰ, ਕੀਰਤਨੀਆਂ ਨੂੰ, ਭਾਈ ਪੜ੍ਹੋ। ਕਿੰਨੀ ਫੌਜ ਉਹਨਾਂ ਦੇ ਮਗਰ ਆ, ਦੇਖੋ ਤਾਂ ਵੀ ਉਹ ਅੰਮ੍ਰਿਤ ਵੇਲਾ ਸੰਭਾਲ ਰਹੇ ਆ। ਜਦੋਂ ਇਹੋ ਜਿਹੀਆਂ ਸਾਖੀਆਂ ਅਸੀਂ ਗੁਰੂ ਦਾ ਇਤਿਹਾਸ ਸਰਵਣ ਕਰਦੇ ਹਾਂ, ਸਾਡੇ ਅੰਦਰ ਇੱਕ ਜਾਗ ਲੱਗਦਾ ਕਿ ਸਾਡੇ ਗੁਰੂਆਂ ਨੇ ਅੰਮ੍ਰਿਤ ਵੇਲਾ ਨਹੀਂ ਖੁੰਝਣ ਦਿੱਤਾ, ਅਸੀਂ ਵੀ ਉੱਦਮ ਕਰੀਏ।
ਐਵੇਂ ਮਨ ਨੂੰ ਇੱਕ ਹੰਭਲਾ ਵੱਜਦਾ, ਇਹ ਮਨ ਜਿਹੜਾ ਹੈ ਚੰਗੇ ਪਾਸੇ ਮੁੜਦਾ ਜੀ। ਤਾਂ ਗੁਰੂ ਦਾ ਇਤਿਹਾਸ ਸੁਣਨ ਦੇ ਨਾਲ ਬਹੁਤ ਫਰਕ ਪੈਂਦਾ, ਪਰ ਅਸੀਂ ਇਤਿਹਾਸ ਨਹੀਂ ਸੁਣਦੇ। ਹਾਂ, ਗੱਲਾਂ ਬਹੁਤ ਅਸੀਂ ਸੁਣਦੇ ਹਾਂ, ਉਹ ਵੀ ਲੋਕਾਂ ਦੀਆਂ, ਜਿਨ੍ਹਾਂ ਵਿੱਚੋਂ ਕੁਝ ਨਿਕਲਦਾ ਨਹੀਂ। ਜਿਵੇਂ ਕਿ ਪਾਣੀ ਵਿੱਚ ਆਪਾਂ ਮਧਾਣੀ ਪਾ ਲਈਏ ਤੇ ਰੜਕੀ ਚਲੀਏ, ਕੀ ਨਿਕਲੇਗਾ? ਕੁਝ ਵੀ ਨਹੀਂ। ਇਸ ਕਰਕੇ ਗੁਰੂ ਦੇ ਇਤਿਹਾਸ ਨੂੰ ਸੁਣਨ ਨਾਲ ਗੁਰੂ ਨਾਲ ਪ੍ਰੇਮ ਪੈਂਦਾ, ਗੁਰੂ ਦੀ ਰਹਿਤ ਮਰਿਆਦਾ ਵਿੱਚ ਹੀ ਅੰਮ੍ਰਿਤ ਵੇਲਾ ਆਉਂਦਾ ਹੈ। ਅੰਮ੍ਰਿਤ ਵੇਲਾ ਅਸੀਂ ਆਪਣੇ ਆਪ ਸੰਭਾਲਣ ਲੱਗ ਜਾਂਦੇ ਹਾਂ ਜੇ ਗੁਰੂ ਦੇ ਇਤਿਹਾਸ ਨੂੰ ਆਪਾਂ ਗੁਰੂ ਦੇ ਸਿੰਘਾਂ ਦੇ ਇਤਿਹਾਸ ਨੂੰ ਪੜ੍ਹ ਲਈਏ। ਪਰ ਅਸੀਂ ਪੜ੍ਹਦੇ ਨਹੀਂ, ਕਿਤਾਬਾਂ ਅਸੀਂ ਪੜ੍ਹਦੇ ਨਹੀਂ, ਮੋਬਾਈਲ ਫੋਨ ਅਸੀਂ ਬਹੁਤ ਚਲਾਉਂਦੇ ਹਾਂ ਤੇ ਮੋਬਾਈਲ ਦੇ ਵਿੱਚ ਚੰਗੀਆਂ ਚੀਜ਼ਾਂ ਨਹੀਂ ਵੇਖਦੇ, ਅੱਖਾਂ ਗਲਤ ਵੇਖਦੀਆਂ ਨੇ, ਕੰਨ ਗਲਤ ਸੰਗਤ ਕਰਦੇ ਆ। ਅੰਮ੍ਰਿਤ ਵੇਲੇ ਕੀ ਉੱਠਿਆ ਜਾਣਾ ਜੀ। ਬੁਰੇ ਕੰਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਫਿਰ ਤਾਂ ਬੁਰੇ ਕੰਮ ਨੂੰ ਬੰਦਾ ਝੱਟ ਕਰਦਾ, ਅੰਮ੍ਰਿਤ ਵੇਲੇ ਨਹੀਂ ਉੱਠਦਾ। ਇਹੀ ਬੰਦੇ ਦੀ ਨਦਾਨੀ ਆ, ਇਹੀ ਬੰਦੇ ਦੀ ਗਲਤੀ ਆ। ਇਸ ਕਰਕੇ ਭਾਈ ਅੰਮ੍ਰਿਤ ਵੇਲੇ ਜੇ ਉੱਠਣਾ ਚਾਹੁੰਦੇ ਹੋ, ਕਲਗੀਧਰ ਜੀ ਦਾ ਇਤਿਹਾਸ ਪੜ੍ਹਿਆ ਕਰੋ। ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਪਤਾ ਲੱਗੂ ਅੰਮ੍ਰਿਤ ਵੇਲੇ ਕਿਉਂ ਜਾਗਣਾ ਕਿੰਨਾ ਜ਼ਰੂਰੀ ਆ। ਅੱਗੇ ਚੌਥਾ ਬਚਨ ਮਹਾਂਪੁਰਖਾਂ ਦਾ ਉਹ ਆ ਜੀ, ਜੋ ਅਸੀਂ ਸਤਿਗੁਰੂ ਅੱਗੇ ਕਰਨੀ ਆ ਅਰਦਾਸ ਕਿ ਮਹਾਰਾਜ ਮੇਰੇ ਕੀਤਿਆਂ ਨਹੀਂ ਕੁਝ ਹੋ ਰਿਹਾ। ਕਈ ਵਾਰੀ ਆਪਾਂ ਹਉਮੈ ਵਿੱਚ ਆ ਕੇ ਕਹਿ ਦਿੰਦੇ ਆ, ਮੈਂ ਤਾਂ ਜੀ 3 ਵਜੇ ਉੱਠਦਾ। ਤੇ ਭਾਈ ਇਸ ਤਰ੍ਹਾਂ ਨਹੀਂ ਕਰਨਾ, ਆਪਣੇ ਤੋਂ ਉੱਚੇ ਬੰਦੇ ਨੂੰ ਵੇਖਣਾ, ਜਿਹੜੇ ਮਹਾਂਪੁਰਖ ਸਾਰੇ ਦਿਨ ਵਿੱਚ 2 ਘੰਟੇ ਹੀ ਸੌਂਦੇ ਆ, ਇੰਨਾ ਨਿਤਨੇਮ ਆ ਉਹਨਾਂ ਦਾ, ਇੰਨਾ ਜਾਪ ਆ। ਹੰਕਾਰ ਨਹੀਂ ਕਰਨਾ, ਨਾ ਹੀ ਘਰ ਦੇ ਜੀਆਂ ਨੂੰ ਕਹਿਣਾ ਤੁਸੀਂ ਪਏ ਰਹਿੰਦੇ ਹੋ, ਮੈਂ ਸਵੇਰੇ ਉੱਠਦਾ। ਐਵੇਂ ਸੂਖਮ ਹਉਮੈ ਪੈਦਾ ਹੋਊਗੀ। ਹਾਂ, ਉਹਨਾਂ ਨੂੰ ਪਿਆਰ ਨਾਲ ਪ੍ਰੇਰਨਾ ਹੋਰ ਗੱਲ ਆ ਵੀ ਭਾਈ ਅੰਮ੍ਰਿਤ ਵੇਲੇ ਉੱਠਿਆ ਕਰ, ਪਰ ਦੂਜਿਆਂ ਨੂੰ ਕੀੜੇ ਮਕੌੜੇ ਸਮਝਣਾ ਵੀ ਮੈਂ ਤਾਂ ਅੰਮ੍ਰਿਤ ਵੇਲੇ ਉੱਠਦਾ, ਮੈਂ ਨਿਤਨੇਮੀ ਆ, ਮੈਨੂੰ ਬਾਣੀ ਕੰਠ ਆ, ਦੂਜਿਆਂ ਨੂੰ ਸਮਝਣਾ ਕੁਝ ਵੀ ਨਹੀਂ, ਇਹ ਤਾਂ ਚੰਗੀ ਗੱਲ ਨਹੀਂ ਨਾ। ਤਾਂ ਬਾਬਾ ਨੰਦ ਸਿੰਘ ਜੀ ਨੇ ਆਏ ਹੋਏ ਗੁਰਮੁਖਾਂ ਨੂੰ ਆਖਿਆ, ਭਾਈ ਤੁਸੀਂ ਸਤਿਗੁਰੂ ਅੱਗੇ ਅਰਦਾਸ ਕਰੋ, ਤੁਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹ ਕੇ ਦਿਨੇ ਅਰਦਾਸ ਕਰੋ, ਹੇ ਵਾਹਿਗੁਰੂ ਮੈਥੋਂ ਅੰਮ੍ਰਿਤ ਵੇਲਾ ਸੰਭਾਲ ਨਹੀਂ ਹੁੰਦਾ, ਕਿਰਪਾ ਕਰੋ ਜੀ, ਮੇਰੇ ਵਿੱਚ ਬਹੁਤ ਔਗਣ ਨੇ ਤੇ ਇਹ ਤੁਹਾਡੇ ਔਗਣ ਕੱਟੇ ਜਾਣਗੇ। ਹੌਲੀ ਹੌਲੀ ਇਹ ਆਦਤ ਜਿਹੜੀ ਆ ਠੀਕ ਹੋ ਜਾਵੇਗੀ। ਤੇ ਉਹ ਜਿਹੜੀ ਪੰਜਵੀਂ ਜੁਗਤੀ ਆ ਗੁਰਮੁਖੋ, ਉਹ ਆਧੁਨਿਕ ਤਰੀਕੇ ਵਿੱਚ ਵਰਤੀ ਜਾ ਸਕਦੀ ਆ। ਜਿਵੇਂ ਟੈਕਨੋਲੋਜੀ ਦਾ ਜ਼ਮਾਨਾ ਹੈ, ਅਲਾਰਮ ਦੀ ਮਦਦ ਵੀ ਆਪਾਂ ਲੈ ਸਕਦੇ ਹਾਂ। ਆਪਾਂ 2 ਅਲਾਰਮ ਲਾ ਸਕਦੇ ਹਾਂ, 3 ਲਾ ਸਕਦੇ ਹਾਂ। ਇਸ ਕਰਕੇ ਮਨ ਜਿਹੜਾ ਹੈ ਕਈ ਵਾਰੀ ਪਹਿਲੇ ਅਲਾਰਮ ਤੇ ਨਹੀਂ ਉੱਠਦਾ, ਦੂਜੇ ਤੇ ਵੀ ਨਹੀਂ ਉੱਠਦਾ, ਤੀਜੇ ਤੇ ਵੀ ਨਹੀਂ ਉੱਠਦਾ, ਕਈ ਵਾਰੀ ਮਨ ਇੰਨਾ ਢੀਠ ਆ। ਅਤੇ ਇਹ ਜਿਹੜੇ ਬਚਨ ਆ ਬਾਬਾ ਨੰਦ ਸਿੰਘ ਜੀ ਦੇ ਹਨ, ਜੇ ਆਪਾਂ ਇੱਕ ਦਿਨ ਅੰਮ੍ਰਿਤ ਵੇਲੇ ਨਹੀਂ ਉੱਠਦੇ ਮੰਨ ਲਵੋ, ਤਾਂ ਆਪਾਂ 7 ਦਿਨ ਪਿੱਛੇ ਚਲੇ ਜਾਂਦੇ ਹਾਂ। ਤਾਂ ਮਨ ਜਿਹੜਾ ਹੈ ਬੁਰੀਆਂ ਚੀਜ਼ਾਂ ਵਿੱਚ ਬਹੁਤ ਜਲਦੀ ਫਸਦਾ, ਕਿਉਂਕਿ ਫਸਾਉਣ ਵਾਲੀਆਂ ਚੀਜ਼ਾਂ ਦੇਖੋ, ਸਰਵਰ ਪੰਖੀ ਹੇਕੜੋ ਫਾਹੀ ਵਾਲ 50।
ਫਸਾਉਣ ਵਾਲੀਆਂ ਚੀਜ਼ਾਂ ਆਸੇ-ਪਾਸੇ ਦੇਖੋ 50 ਨੇ, ਇਹ ਚਿੱਕੜ ਚੋਂ ਦਲਦਲ ਵਿੱਚੋਂ ਕੱਢਣ ਵਾਲੀ ਚੀਜ਼ ਇੱਕ ਹੀ ਆ, ਉਹ ਗੁਰੂ ਆ ਜੀ। ਤੇ ਗੁਰੂ ਨਾਲ ਅਸੀਂ ਜੁੜੇ ਨਹੀਂ ਹੈਗੇ। ਸੰਭਾਵਨਾ ਕਿਹਦੀ ਆ ਵੱਧ ਇਹਨਾਂ ਚੀਜ਼ਾਂ ਵਿੱਚ ਫਸਣ ਦੀ? ਤਾਂ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਬਚਨ ਆ ਬੜੇ ਉਹਨਾਂ ਦੇ ਪਿਆਰੇ, ਕਿ ਅੰਮ੍ਰਿਤ ਵੇਲਾ ਭਾਈ ਜਦੋਂ ਇੱਕ ਦਿਨ ਖੁੰਝ ਗਿਆ ਨਾ, 7 ਦਿਨ ਪਿੱਛੇ ਨੂੰ ਜਾਣਾ, ਕਿਉਂਕਿ ਆਦਤ ਪੈ ਜਾਣੀ ਆ। ਬੁਰੀ ਆਦਤ ਛੇਤੀ ਪੈਂਦੀ ਬੰਦੇ ਨੂੰ। ਚੰਗੀ ਆਦਤ ਮੰਨ ਲਓ 100 ਦਿਨ 'ਚ ਪੱਕਦੀ ਆ, ਬੁਰੀ 2 ਦਿਨਾਂ 'ਚ ਹੀ ਪੱਕ ਜਾਂਦੀ ਆ। ਇੰਨਾ ਸਾਡੇ ਤੇ ਅਸਰ ਆ। ਨਾਲੇ ਜਿਹੜਾ ਹੁਣ ਜ਼ਮਾਨਾ ਨਾ ਗੁਰਮੁਖੋ, ਤਾਂ ਇਹ ਤਾਂ ਬਹੁਤ ਜ਼ਿਆਦਾ ਇੱਕ ਵੱਡਾ ਕਲਯੁਗ ਦਾ ਅਸਰ ਪੈ ਰਿਹਾ। ਤੁਸੀਂ ਦੇਖੋ ਦੁਨੀਆ ਵਿੱਚ ਬਹੁਤ ਥੋੜ੍ਹੇ ਲੋਕ ਨੇ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਆ। ਪੁਰਾਣੇ ਸਮੇਂ 'ਚ ਦੇਖੋ ਉਹ ਬਜ਼ੁਰਗਾਂ ਨੂੰ ਜੋ ਅੰਮ੍ਰਿਤ ਵੇਲਾ ਕਦੇ ਨਹੀਂ ਸੀ ਵਿਸਾਰਦੇ ਹੁੰਦੇ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਹੁੰਦੇ ਸੀ। ਜਿੰਨਾ ਚਿਰ ਗੁਰੂ ਦੇ ਬਚਨਾਂ ਤੇ ਪ੍ਰਤੀਤ ਨਹੀਂ ਕਰਦੇ ਤੁਸੀਂ, ਤੁਹਾਡੇ ਪੱਲੇ ਕੁਝ ਨਹੀਂ ਪੈਣਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਰਹਿਤ ਮਰਿਆਦਾ ਵੀ ਕਹਿ ਰਹੀ ਆ, ਇਹ ਬਾਣੀ ਵੀ ਕਹਿ ਰਹੀ ਆ, ਇਹ ਬਾਬਾ ਨੰਦ ਸਿੰਘ ਜੀ ਦੇ ਬਚਨ ਵੀ ਆ। ਸਾਰੇ ਕਲਯੁਗ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਪਹਿਰਾ ਹੈ, ਪਰ ਵੇਖਣ ਵਾਲੀਆਂ ਅੱਖਾਂ ਕਿਸੇ ਵਿਰਲੇ ਦੀਆਂ ਨੇ। ਹਾਥੀ ਦੀ ਪੈੜ ਵਿੱਚ ਸਾਰੀਆਂ ਪੈੜਾਂ ਆ ਜਾਂਦੀਆਂ ਨੇ, ਨਾਮ ਦੇ ਵਿੱਚ ਸਾਰੀਆਂ ਵਸਤੂਆਂ ਆ ਜਾਂਦੀਆਂ ਨੇ। ਬਾਕੀ ਇਹ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਕਿ ਅੰਮ੍ਰਿਤ ਵੇਲੇ ਸਿੱਖ ਨੂੰ ਉੱਠਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਾਤਸ਼ਾਹ ਜੀ ਦਾ ਹੁਕਮ ਅੰਮ੍ਰਿਤ ਵੇਲੇ ਜਾਗਣਾ, ਇਹ 52 ਬਚਨਾਂ 'ਚੋਂ ਹੀ ਆਉਂਦਾ ਵਾ। ਜੇ ਗੁਰੂ ਨਾਲ ਪਿਆਰ ਨਹੀਂ, ਗੁਰਮਤਿ ਅਨੁਸਾਰ ਮਰਿਆਦਾ ਵਿੱਚ ਨਹੀਂ ਸਿੱਖ ਚੱਲ ਸਕਦਾ, ਬਾਬਾ ਨੰਦ ਸਿੰਘ ਜੀ ਦੇ ਬਚਨ ਆ ਵੀ ਉਹ ਸਰੀਰ ਤਾਂ ਜਿਉਂਦਾ ਹੀ ਮੜ੍ਹੀ ਆ, ਕਬਰ ਆ। ਜੇ ਮੁਰਸ਼ਿਦ ਨਾਲ ਹੀ ਪਿਆਰ ਨਹੀਂ, ਉਹ ਮੁਰਦਾ ਵਾ। ਪਿਆਰਿਓ, ਸ਼ਕਤੀ ਗੁਰੂ 'ਚ ਆ। ਜੋ ਗੁਰੂ ਦੀ ਮੱਤ ਵਰਤਦਾ ਉੱਥੇ ਸ਼ਕਤੀ ਰਹਿੰਦੀ ਆ, ਨਹੀਂ ਤੇ ਸ਼ਕਤੀ ਚਲੀ ਜਾਂਦੀ ਆ, ਸਮਰੱਥਾ ਚਲੀ ਜਾਂਦੀ ਆ। ਰੱਬ ਵਸਦਾ ਮਹਾਂਪੁਰਖਾਂ ਦੇ ਹਿਰਦੇ 'ਚ। ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਗੁਰਮੁਖ ਪਿਆਰਿਓ, ਉਹ ਪਿਆਰੇ ਹੁੰਦੇ ਆ ਮਹਾਂਪੁਰਖ ਜਿਨ੍ਹਾਂ ਨੂੰ ਮਿਲ ਕੇ ਰੱਬ ਦੀ ਯਾਦ ਆਉਂਦੀ ਆ। ਇਸ ਕਰਕੇ ਸੱਚੇ ਮਹਾਂਪੁਰਖ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਉਂਦੇ ਆ, ਨਾ ਕਿ ਆਪਣੇ ਨਾਲ ਜੋੜਦੇ ਆ। ਅਸੀਂ ਆਖਦੇ ਹਾਂ ਅਸੀਂ ਪ੍ਰੇਮ ਕਰਦੇ ਹਾਂ, ਪਰ ਅਸੀਂ ਤਾਂ ਭਾਈ ਸਾਡਾ ਜਿਹੜਾ ਪ੍ਰੇਮ ਆ ਇਹ ਇੱਕ ਝੂਠਾ ਹੀ ਆ, ਇਹ ਖੋਖਲਾਪਣਾ ਸਾਡੇ ਪਿਆਰ ਦਾ। ਇੱਕ ਸਾਖੀ ਮੈਂ ਆਪ ਜੀ ਨੂੰ ਜ਼ਰੂਰ ਇੱਥੇ ਕਹਾਂਗਾ, ਇਹ ਕਹਾਣੀ ਦੇ ਰੂਪ ਵਿੱਚ ਹੀ ਆ। ਦੇਖੋ ਜੀ, ਇੱਕ ਬੁੱਢੀ ਸੀ ਕੋਈ, ਉਹਦੀ ਇੱਕ ਜਵਾਨ ਲੜਕੀ ਸੀ। ਇਤਫਾਕ ਦੇ ਨਾਲ ਉਹ ਬੱਚੀ ਜਿਹੜੀ ਸੀ ਲੜਕੀ ਬਿਮਾਰ ਹੋ ਗਈ, ਬਹੁਤ ਇਲਾਜ ਕਰਵਾਇਆ ਪਰ ਫਾਇਦਾ ਨਾ ਹੋਇਆ। ਮੈਂ ਇੱਥੇ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਸਾਡਾ ਇੱਕ ਦੂਜੇ ਨਾਲ ਕਿਹੜੇ ਆਧਾਰ 'ਤੇ ਪ੍ਰੇਮ ਆ। ਬੁੱਢੀ ਮਾਈ ਕਹਿਣ ਲੱਗੀ, ਹੇ ਖੁਦਾ, ਹੇ ਪਰਮਾਤਮਾ, ਕਾਸ਼ ਇਹਦੀ ਥਾਂ ਮੈਂ ਮਰ ਜਾਂਦੀ, ਇਹ ਬਚ ਜਾਵੇ, ਭਾਵ ਕਿ ਇਹਨੂੰ ਬਚਾ ਲਾ, ਮੈਨੂੰ ਮਾਰ ਦੇ।
ਮੈਂ ਤਾਂ ਬੁੱਢੀ ਹਾਂ, ਮੈਂ ਤਾਂ ਦੁਨੀਆ 'ਤੇ ਆਈ ਹਾਂ, ਬਹੁਤ ਕੁਝ ਦੇਖ ਲਿਆ, ਮੇਰੇ ਤਾਂ ਚਿੱਟੇ ਵਾਲ ਹੋ ਗਏ, ਇਹ ਜਵਾਨ ਆ, ਇਹ ਨਾ ਮਰੇ। ਹੁਣ ਮੋਹ ਤੇ ਮਮਤਾ ਦੇ ਵਿੱਚ ਆਈ ਹੋਈ ਬੁੱਢੀ ਮਾਈ ਗੱਲਾਂ ਕਰੀ ਜਾਂਦੀ ਆ, ਵਾਰ-ਵਾਰ ਘੜੀ-ਘੜੀ ਇਹੀ ਕਹੀ ਜਾਂਦੀ ਆ। ਇੱਕ ਦਿਨ ਕਿਤੇ ਬਾਹਰ ਦਾ ਜਿਹੜਾ ਘਰ ਦਾ ਬੂਹਾ ਦਰਵਾਜ਼ਾ ਸੀ ਖੁੱਲ੍ਹਾ ਰਹਿ ਗਿਆ। ਇੱਕ ਅਵਾਰਾ ਗਊ, ਕਿਤੇ ਗਾਂ ਸੀਗੀ, ਕਿਤੋਂ ਛੁੱਟ ਕੇ ਆ ਗਈ ਇਹਦੇ ਘਰੇ। ਰਸਤੇ ਦੇ ਵਿੱਚ ਇੱਕ ਦੇਗ ਪਈ ਹੋਈ ਸੀ, ਗਊ ਨੇ ਖਾਣ ਲਈ ਮੂੰਹ ਦੇਗ 'ਚ ਪਾਇਆ, ਉਹਦੇ ਸਿੰਗ ਦੇਗ 'ਚ ਫਸ ਗਏ ਆ। ਲੱਗੀ ਘਬਰਾ ਕੇ ਇੱਧਰ ਉੱਧਰ ਦੌੜਨ। ਹੁਣ ਦੇਗ ਦੇ ਨੀਚੇ ਦਾ ਕਾਲਾ ਪਾਸਾ ਸਾਹਮਣੇ ਸੀ। ਜਦੋਂ ਗਾਂ ਨੇ 2-4 ਚੱਕਰ ਲਾਏ ਨਾ, ਤੇ ਬੁੱਢੀ ਡਰ ਗਈ ਆ ਤੇ ਸਮਝਿਆ ਕਿ ਮੌਤ ਦਾ ਕੋਈ ਦੇਵਤਾ ਆ ਗਿਆ, ਫਰਿਸ਼ਤਾ ਆ ਗਿਆ। ਕਹਿਣ ਲੱਗੀ, ਮੈਂ ਤਾਂ ਬੁੱਢੀ ਆ, ਲੜਕੀ ਸਾਹਮਣੇ ਪਈ, ਉਹਨੂੰ ਲੈ ਜਾ। ਸੋ ਕਹਿਣ ਦਾ ਭਾਵ ਡਰ ਗਈ, ਉਹਨੂੰ ਲੱਗਾ ਕਿਤੇ ਜਮ ਆ ਗਏ ਆ, ਕਿਉਂਕਿ ਗਾਂ ਦੇ ਉਹ ਸਿੰਗਾਂ ਵਿੱਚ ਫਸ ਗਈ ਸੀ ਨਾ ਉਹ ਦੇਗ ਜਿਹਦੇ ਵਿੱਚ ਖਾਣਾ ਬਣਾਈ ਦਾ। ਤੇ ਕਹਿਣ ਲੱਗੀ, ਮੈਂ ਤਾਂ ਬਜ਼ੁਰਗ ਹਾਂ, ਉਹ ਬੱਚੀ ਬਿਮਾਰ ਆ, ਉਹਨੂੰ ਲੈ ਜਾ। ਸੋ ਕਹਿਣ ਦਾ ਭਾਵ ਬੰਦਾ ਬਾਹਰੋਂ ਗੱਲਾਂ ਕੁਝ ਕਰਦਾ, ਦਿਲੋਂ ਹੋਰ ਤੇ ਬਾਹਰੋਂ ਹੋਰ ਆ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ। ਲੋਕਾਂ ਦੀਆਂ ਗੱਲਾਂ ਕੁਝ ਹੋਰ ਨੇ, ਉਹਨਾਂ ਦੇ ਦਿਲ 'ਚ ਕੁਝ ਹੋਰ ਆ। ਪਰ ਜਿਹੜਾ ਸੱਚਾ ਸਤਸੰਗੀ ਹੁੰਦਾ ਹੈ, ਉਹਨੂੰ ਭਾਵ ਗੁਰੂ ਨਾਲ ਪਿਆਰ ਹੁੰਦਾ, ਉਹਦਾ ਪ੍ਰੇਮ ਜਿਹੜਾ ਹੋਰ ਤਰੀਕੇ ਦਾ ਹੁੰਦਾ। ਅਸੀਂ ਕੇਵਲ ਗੱਲਾਂ ਕਰਦੇ ਹਾਂ, ਨਾ ਤਾਂ ਅਸੀਂ ਪਿਆਰ ਹੀ ਕਰਦੇ ਹਾਂ। ਇਹ ਸਾਡੇ ਪਿਆਰ ਦਾ ਖੋਖਲਾਪਣ ਆ ਜੀ। ਜੋ ਸਾਡੀਆਂ ਗੱਲਾਂ ਨੇ ਇਹ ਅਧੂਰੀਆਂ ਨੇ, ਅਸੀਂ ਪੂਰੇ ਨਾਲ ਜੁੜੇ ਹੀ ਨਹੀਂ। ਅਸੀਂ ਤਾਂ ਅਧੂਰੇ ਹਾਂ, ਅਧੂਰੇ ਹੀ ਮਰ ਜਾਵਾਂਗੇ ਜੇ ਗੁਰੂ ਨਾਲ ਨਾ ਜੁੜੇ। ਮੈਂ ਤੁਹਾਡੇ ਅੰਦਰ ਨਿਰਾਸ਼ਤਾ ਨਹੀਂ ਪੈਦਾ ਕਰਨੀ ਚਾਹੁੰਦਾ, ਮੈਂ ਦੱਸਣਾ ਚਾਹੁੰਦਾ ਵੀ ਲੋਕ ਕਹਿੰਦੇ ਕੁਝ ਆ, ਕਰਦੇ ਕੁਝ ਆ, ਦੱਸਦੇ ਕੁਝ ਆ। ਇਹੀ ਘਟਨਾ ਜਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਨਮਾਜ਼ ਪੜ੍ਹਨ ਲਈ ਆਖਿਆ ਕਾਜੀ ਨੇ, ਨਵਾਬ ਨੇ, ਮਹਾਰਾਜ ਨੇ ਆਖਿਆ ਚਲੋ ਭਾਈ ਨਮਾਜ਼ ਪੜ੍ਹਦੇ ਹਾਂ। ਨਮਾਜ਼ ਪੜ੍ਹੀ, ਗੁਰੂ ਨਾਨਕ ਸਾਹਿਬ ਜੀ ਖੜ੍ਹੇ ਰਹੇ। ਨਵਾਬ ਕਹਿੰਦਾ ਜੀ ਗੱਲਾਂ ਹੀ ਆ ਵੀ ਹਿੰਦੂ ਮੁਸਲਮਾਨ ਇੱਕ ਨੇ, ਤੁਸੀਂ ਤਾਂ ਨਮਾਜ਼ ਪੜ੍ਹੀ ਨਹੀਂ। ਗੁਰੂ ਨਾਨਕ ਦੇਵ ਜੀ ਨੇ ਆਖਿਆ ਸੀ ਬਾਬੇ ਨੇ, ਅਸੀਂ ਨਵਾਬ ਸਾਹਿਬ ਕਾਜੀ ਜੀ ਇਹ ਕਿਹਾ ਸੀ ਨਮਾਜ਼ ਤੁਹਾਡੇ ਨਾਲ ਪੜ੍ਹਨੀ ਆ, ਤੁਸੀਂ ਨਹੀਂ ਪੜ੍ਹੀ, ਅਸੀਂ ਨਹੀਂ ਪੜ੍ਹੀ। ਉਹ ਕਹਿੰਦੇ ਝੂਠ ਬੋਲਦੇ ਹੋ, ਕੁਫਰ ਤੋਲਦੇ ਹੋ, ਇਹ ਨਮਾਜ਼ ਜਿਹੜੀ ਆ ਅਸੀਂ ਤਾਂ ਤੁਹਾਡੇ ਸਾਹਮਣੇ ਪੜ੍ਹੀ ਆ। ਗੁਰੂ ਸਾਹਿਬ ਜੀ ਨੇ ਆਖਿਆ ਨਹੀਂ, ਤੁਸੀਂ ਪੜ੍ਹੀ ਨਹੀਂ, ਤੁਹਾਡਾ ਮਨ ਕਿਤੇ ਹੋਰ ਸੀ। ਤੁਸੀਂ ਕਾਬਲ ਦੇ ਵਿੱਚ ਜਾ ਕੇ ਕੋਈ ਘੋੜੇ ਖਰੀਦ ਰਹੇ ਹੋ, ਕੋਈ ਮੰਡੀ ਵਿੱਚ, ਕਿਸੇ ਦਾ ਧਿਆਨ ਬਸ਼ੇਰੀ 'ਚ ਆ, ਕਿਸੇ ਦਾ ਧਿਆਨ ਕਿਤੇ, ਭਾਵ ਕੀ ਤੁਹਾਡਾ ਮਨ ਇੱਥੇ ਹੈ ਨਹੀਂ। ਹਾਜ਼ਰੀ ਮਨ ਦੀ ਲੱਗਦੀ ਹੁੰਦੀ ਹੈ। ਇਸ ਕਰਕੇ ਅੰਮ੍ਰਿਤ ਵੇਲੇ ਭਾਈ ਜਿੰਨਾ ਵੀ ਤੁਸੀਂ ਨਿਤਨੇਮ ਕਰਨਾ, ਜਿੰਨੀ ਵੀ ਬਾਣੀ ਪੜ੍ਹਨੀ ਆ, ਪੂਰੇ ਮਨ ਨਾਲ ਪੜ੍ਹਨੀ ਆ।
ਅੱਧੇ ਮਣ ਦੇ ਨਾਲ ਕੋਈ ਬੀਜ ਹੋਵੇ, ਉਹਨੂੰ ਤੋੜ ਕੇ ਬੀਜ ਦਈਏ, ਉੱਗੇਗਾ ਕੁਝ? ਸਾਬਤ ਬੀਜ ਉੱਗਦਾ ਨਾ। ਬੀਓ ਬੀਜ ਪਤ ਲੈ ਗਏ ਅਬ ਕਿਉ ਉਗਵੈ ਦਾਲ। ਦਾਲ ਥੋੜ੍ਹੀ ਉੱਗਦੀ ਹੁੰਦੀ ਆ। ਬੀਜ ਦੇ ਟੋਟੇ ਕਰ ਦੋ, ਦਾਲ ਬਣ ਗਈ। ਦਾਲ ਨੂੰ ਹੋਰ ਦਲ ਦੋ, ਦਲੀਆ ਬਣ ਗਿਆ। ਦਲੀਆ ਉੱਗ ਪਊਗਾ ਜੀ ਧਰਤੀ ਵਿੱਚ ਬੀਜਾਂਗੇ? ਨਹੀਂ ਨਾ, ਪੂਰਾ ਬੀਜ ਉੱਗਦਾ। ਤਾਂ ਪੂਰੇ ਸਾਬਤ ਮਨ ਨਾਲ ਬਾਣੀ ਪੜ੍ਹਨੀ ਪਵੇਗੀ। ਇਹ ਪਿਆਰ ਦੇ ਜਿਹੜੇ ਖੋਖਲੇਪਨ ਦੀ ਮੈਂ ਕਹਾਣੀ ਦੱਸੀ ਆ, ਇਹ ਸੱਚ ਹੈ ਜੀ। ਅਸੀਂ ਪਹਿਲਾਂ ਕਹਿੰਦੇ ਹਾਂ ਵੀ ਸਾਨੂੰ ਉਹ ਪਿਆਰਾ, ਉਹ ਪਿਆਰਾ, ਪਰ ਸਾਨੂੰ ਆਪਣਾ ਆਪ ਪਿਆਰਾ। ਹਰ ਕੋਈ ਆਪਣਾ ਮਾਸ ਬਚਾ ਰਿਹਾ ਇੱਥੇ ਇਸ ਦੁਨੀਆ ਤੇ। ਤੁਸੀਂ ਭਾਈ ਇਹਨਾਂ ਮਗਰ ਲੱਗ ਕੇ ਦੁਨੀਆ ਕਾਰਨ ਦੀਨ ਗਵਾਇਆ, ਧਰਮ ਨਾ ਗਵਾ ਲਿਓ, ਗਲਤੀ ਨਾ ਕਰ ਲਿਓ। ਇਹ ਦੁਨੀਆ ਤਾਂ ਐਸੀ ਹੋਈ ਆ ਕਿ ਅੱਜ ਹੋਰ ਕੱਲ੍ਹ ਹੋਰ, ਜਿੱਥੇ ਅੰਤ ਬਾਰ ਨਾਨਕ ਬਿਨ ਹਰਜੀ ਕੋ ਕਾਮ ਨਾ ਆਇਓ। ਜਦੋਂ ਮਹਾਰਾਜ ਦੀ ਬਾਣੀ ਕਹਿ ਰਹੀ ਆ ਭਾਈ ਕਹਿਤ ਕਬੀਰ ਕੋਈ ਨਹੀਂ ਤੇਰਾ, ਵੀ ਤੇਰਾ ਇੱਥੇ ਕੋਈ ਨਹੀਂ, ਉਦੋਂ ਅਸੀਂ ਮੰਨਦੇ ਨਹੀਂ ਇਹਨਾਂ ਗੱਲਾਂ ਨੂੰ। ਪਰ ਹਾਂ, ਜਦੋਂ ਆਖਰੀ ਸਾਹਾਂ ਤੇ ਹੋਊਗੀ ਦੇਹ ਸਾਡੀ, ਮੌਤ ਦਾ ਫਰਿਸ਼ਤਾ ਆਵੇਗਾ, ਕਿਸੇ ਨੇ ਸਾਡਾ ਸਾਥ ਨਹੀਂ ਦੇਣਾ। ਉਦੋਂ amrit vela ਜਿਹਨੇ ਸੰਭਾਲਿਆ ਹੋਊਗਾ, ਉਹਨਾਂ ਦੇ ਮੁਖ ਉਜਲੇ ਹੋਣਗੇ, ਜਿਨ੍ਹਾਂ ਜਿਨ੍ਹਾਂ ਨੇ ਨਾਮ ਧਿਆਇਆ ਹੋਵੇਗਾ। ਤਾਂ ਮਿਹਨਤ ਕਰੋ ਭਾਈ, ਇਹ ਮਿਹਨਤ ਕਰਨੀ ਪੈਣੀ ਆ ਇਹ ਧਰਮ ਕਮਾਉਣ ਵਾਸਤੇ। ਪੈਸਾ ਕਮਾਉਣ ਲਈ ਤਾਂ ਆਪਾਂ ਕਰਦੇ ਹੀ ਆ ਸਭ ਕੁਝ, ਪਰ ਧਰਮ ਕਮਾਉਣ ਲਈ ਮਿਹਨਤ ਕਰੋ, ਆਪਣੇ ਰੱਬ ਤੇ ਯਕੀਨ ਕਰੋ। ਤਾਂ ਮਹਾਂਪੁਰਖਾਂ ਨੇ ਪੰਜ ਜੁਗਤੀਆਂ ਦਸੀਆਂ। ਸੱਜਣ ਜਿਹੜੇ ਆਏ ਹੋਏ ਸੀਗੇ ਨਿਹਾਲ ਹੋ ਗਏ। ਉਹਦੇ ਵਿੱਚ ਅਰਦਾਸ ਵੀ ਦੱਸ ਦਿੱਤੀ, ਗੁਰੂ ਦਾ ਇਤਿਹਾਸ ਵੀ ਮਹਾਂਪੁਰਖਾਂ ਨੇ ਪੜ੍ਹਨ ਲਈ ਕਿਹਾ, ਸੁਣਨ ਵਾਸਤੇ, ਤੇ ਉਹਦੇ ਵਿੱਚ ਰੋਟੀ ਕਿਵੇਂ, ਪ੍ਰਸ਼ਾਦਾ ਕਿਵੇਂ ਛਕਣਾ, ਸੌਣ ਵੇਲਾ ਕਿਵੇਂ ਸੰਭਾਲਣਾ, ਸਾਰੀਆਂ ਗੱਲਾਂ ਹੀ ਆ ਗਈਆਂ ਜੀ। ਤਾਂ ਮਹਾਂਪੁਰਖਾਂ ਕਾ ਬੋਲਣਾ ਹੋਵੇ ਕਿਸੇ ਪਰਥਾਏ, ਉਹ ਕਿਸੇ ਇੱਕ ਲਈ ਥੋੜ੍ਹੀ ਹੁੰਦਾ ਜੀ। ਬਚਨ ਭਾਵੇਂ ਕਿਸੇ ਇੱਕ ਨੂੰ ਕੀਤੇ ਹੁੰਦੇ ਆ, ਹੁੰਦੇ ਸਾਰਿਆਂ ਲਈ ਸਾਂਝੇ ਆ। ਤਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਨੇ ਬਹੁਤ ਸਾਰੇ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਸੀ। ਕਿਉਂ ਛਕ ਲੈਂਦੇ ਸੀ ਲੋਕ? ਕਮਾਈ ਬਹੁਤ ਸੀ ਉਹਨਾਂ ਦੀ ਨਾਮ ਦੀ, ਉਹਨਾਂ ਦਾ ਪ੍ਰਤਾਪ ਦੇਖ ਕੇ, ਚਿਹਰੇ ਦਾ ਨੂਰ ਦੇਖ ਕੇ। ਤਾਂ ਇਸ ਕਰਕੇ ਮਹਾਂਪੁਰਖਾਂ ਦੇ ਜਿਹੜੇ ਬਚਨ ਹੁੰਦੇ ਆ, ਉਹਨਾਂ ਵਿੱਚ ਵਜਨ ਹੁੰਦਾ, ਨਾਮ ਦੀ ਕਮਾਈ ਹੁੰਦੀ ਆ, ਉਹਨਾਂ ਦਾ ਕਹਿਣਾ ਟਾਲਿਆ ਨਹੀਂ ਜਾ ਸਕਦਾ। ਤਾਂ ਭਗਤੀ ਜਿਹੜੀ ਆ ਉਹ ਅੰਮ੍ਰਿਤ ਵੇਲੇ ਜਿਹੜੇ ਹੁੰਦੀ ਆ, ਉਹਦੇ ਵਰਗੀ ਦੂਜੀ ਕੋਈ ਰੀਸ ਨਹੀਂ। ਭਾਵੇਂ ਦਿਨ ਵੇਲੇ ਵੀ ਅਸੀਂ ਨਾਮ ਜਪਦੇ ਹਾਂ, ਪਰ amrit vela ਤਾਂ ਉਹ ਵੇਲਾ ਜਿਹੜਾ ਸਾਨੂੰ ਗੁਰੂ ਨੇ ਆਪਣੇ ਖਜ਼ਾਨੇ ਵਿੱਚੋਂ ਸਾਡੀ ਝੋਲੀ ਵਿੱਚ ਵੱਡੀ ਦਾਤ ਪਾਤੀ ਆ।
ਇਸ ਕਰਕੇ ਜਿੰਨੇ ਵੀ ਮਹਾਂਪੁਰਖ ਤੁਸੀਂ ਵੇਖੋਗੇ, ਉਹ ਅੰਮ੍ਰਿਤ ਵੇਲਾ ਵਿਸਾਰਦੇ ਹੀ ਨਹੀਂ ਹੈਗੇ। ਜਿਵੇਂ ਆਪਾਂ ਕਹਿੰਦੇ ਸਾਨੂੰ ਸੋਨਾ ਪਿਆਰਾ, ਚਾਂਦੀ ਪਿਆਰੀ, ਮਾਇਆ ਪਿਆਰੀ, ਮਹਾਂਪੁਰਖਾਂ ਨੂੰ ਭਾਈ ਅੰਮ੍ਰਿਤ ਵੇਲਾ ਹੀ ਪਿਆਰਾ ਹੁੰਦਾ ਹੈ। ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਭਾਈ ਤੁਸੀਂ ਆਪਣੀ ਜਿਹੜੀ ਸਰੀਰ ਨੂੰ ਭੁੱਖ ਲੱਗਦੀ ਆ, ਉਦੋਂ ਥੋੜ੍ਹਾ ਘੱਟ ਛਕਣਾ ਹੈ, ਸੌਣ ਵੇਲਾ ਸੰਭਾਲਣਾ ਹੈ, ਫਿਰ ਅੰਮ੍ਰਿਤ ਵੇਲਾ ਸੰਭਾਲਿਆ ਜਾਵੇਗਾ। ਗੁਰੂ ਦੇ ਇਤਿਹਾਸ ਨੂੰ ਪੜ੍ਹਨਾ ਹੈ, ਅਰਦਾਸ ਕਰਨੀ ਆ, ਅਲਾਰਮ ਦਾ ਸਹਾਰਾ ਵੀ ਲੈ ਸਕਦੇ ਹੋ, ਪਰ ਜਿਸ ਦਿਨ ਤੁਹਾਡੇ ਉੱਤੇ ਕਿਰਪਾ ਹੋ ਗਈ, ਕੋਈ ਅਲਾਰਮ ਲਾਉਣ ਦੀ ਲੋੜ ਨਹੀਂ। ਬਹੁਤ ਗੁਰਮੁਖ ਆ ਜਿਹੜੇ ਅਲਾਰਮ ਨਹੀਂ ਲਾਉਂਦੇ, ਆਪਣੇ ਆਪ ਹੀ ਉਹਨਾਂ ਨੂੰ ਉਸ ਵੇਲੇ ਜਾਗ ਆ ਜਾਂਦੀ ਹੈ। ਤੁਸੀਂ ਪੁੱਛ ਵੀ ਸਕਦੇ ਹੋ, ਦੇਖ ਵੀ ਸਕਦੇ ਹੋ, ਅਲਾਰਮ ਲਾਉਣ ਦੀ ਫਿਰ ਲੋੜ ਨਹੀਂ ਪੈਂਦੀ ਜਦੋਂ ਆਦਤ ਪੱਕ ਜਾਂਦੀ ਹੈ। ਪਰ ਹਾਂ, ਸ਼ੁਰੂ ਸ਼ੁਰੂ ਵਿੱਚ ਇਹਦਾ ਸਹਾਰਾ ਲੈਣਾ ਪੈਂਦਾ ਹੈ। ਤਾਂ ਮੇਰੇ ਤੋਂ katha ਵਿਚਾਰਦਿਆਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਤੇ ਸਤਿਗੁਰੂ ਮਹਾਰਾਜ ਬਖਸ਼ਣ ਯੋਗ ਹਨ। ਤਾਂ ਗੁਰਮੁਖੋ, ਵਾਹਿਗੁਰੂ ਕਿੱਥੇ ਨਹੀਂ, ਹਰ ਜਗ੍ਹਾ ਤੇ ਹੀ ਆ। ਇਸ ਕਰਕੇ ਡਰ ਕੇ ਰਹੀਏ ਰੱਬ ਕੋਲੋਂ, ਵਾਹਿਗੁਰੂ ਪਰਮੇਸ਼ਰ ਤੋਂ ਡਰੀਏ, ਕਿਉਂਕਿ ਉਹ ਥਲ ਤੋਂ ਜਲ ਕਰ ਦਿੰਦਾ ਹੈ। ਬਹੁਤ ਵੱਡੀਆਂ ਦਾਤਾਂ ਵਾਹਿਗੁਰੂ ਪਰਮੇਸ਼ਰ ਦੇਣ ਵਾਲਾ ਹੈ ਤੇ ਉਹਦੀ ਕੁਦਰਤ ਜਿਹੜੀ ਆ ਇਹ ਕਹਿਰ ਵੀ ਕਰ ਦਿੰਦੀ ਆ। ਤੇ ਆਪਣੇ ਆਪ ਨੂੰ ਆਪਾਂ ਸਮਝੀਏ, ਨੀਵੇਂ ਰੱਖਣਾ, ਵਾਹਿਗੁਰੂ ਨੂੰ ਉੱਚਾ ਰੱਖਣਾ। ਸਤਿਗੁਰੂ ਮਹਾਰਾਜ ਅੱਗੇ ਬੇਨਤੀ ਕਰੀਏ, ਸਰਬੱਤ ਦਾ ਭਲਾ ਵਾਹਿਗੁਰੂ ਜੀ ਕਰਨਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਗੁਰੂ ਸਾਹਿਬ ਰਹਿਮਤ ਕਰਨੀ, ਸਮੱਤ ਹੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।